ਸਰਬੰਸਦਾਨੀ ਖਾਲਸਾ ਪੰਦੇ ਸਿਰਜਨਹਾਰ ਅਤੇ ਅੰਮ੍ਰਿਤ ਦੇ ਦਾਤੇ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਪੂਰੀ ਸ਼ਰਧਾ ਤੇ ਸਤਕਾਰ ਨਾਲ ਮਨਾਇਆ ਜਾ ਰਿਹਾ ਹੈ। ਇਸ ਪਾਵਨ ਮੌਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਆਈਆਂ ਨੇ ਅਤੇ ਸਰਬੱਤ ਦੇ ਭਲੇ ਦੀ ਅਰਦਾਸਾਂ ਕਰ ਰਹੀਆਂ ਨੇ। ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਹਾੜੇ ਨੂੰ ਦੇਖਦੇ ਹੋਏ ਇਸ ਵਾਰ ਸ੍ਰੀ ਦਰਬਾਰ ਸਾਹਿਬ ਵਿਖੇ ਆਤਿਸ਼ਬਾ지 ਨਾ ਕਰਨ ਦਾ ਫੈਸਲਾ ਵੀ ਕੀਤਾ ਗਿਆ ਹੈ। ਬਾਈਬਲ ਦੇ ਵਿਧੇ ਅਜੀਤ ਸਿੰਘ ਗੁਰੂ ਗੋਬਿੰਦ ਸਿੰਘ ਦਾ ਵਿਕਾਸ ਦੇ ਰੂਪੇ ਸਾਨੂੰ ਬਾਤਾਂ ਕਿ ਬਧਾਇਆ ਅੱਜ ਇੱਥੇ ਅਜੀਤ ਗੁਰੂ ਗੋਬਿੰਦ ਸਿੰਘ ਦਾ ਪ੍ਰਗਟਾਵਾ ਹੈ ਉੱਥੇ ਅੱਜ ਸਹਿਮ ਜਦਿਆਂ ਦਾ ਸੀ ਜਿਹੜਾ ਆਈ ਹੈ ਪਾਪਾ ਜੁਰਾਵਰ ਸਿੰਘ ਪਾਪਾ ਪ੍ਰਕਾਸ਼ ਸਿੰਘ ਮਾਤਾ ਗੁਜਰ ਕੋਰ ਦੀ 딸 ਇਹਨਾਂ ਨੇ ਜ਼ੁਲਮ ਦੇ ਖਿਲਾਫ ਲੜਦੇ ਆ ਜਿਹੜਾ ਦਾ ਪਾਰ ਕੀਤਾ ਉਹ ਸਿੱਖੀ ਨਹੀਂ ਨਾ ਹਾਰੀ ਨਾ ਛੱਡੀ ਅੱਜ ਉਹਨਾਂ ਦਾ ਸਦਕਾ ਹੀ ਆਪਾਂ ਇਸ ਧਰਤੀ ਤੇ ਆਏ ਆ ਲਓ ਜੀ ਹੋਰ ਮੈਂ ਸਭ ਨੂੰ ਅਪੀਲ ਕਰਦਾ ਹਾਂ ਕਿ ਅਮਰ ਅਸ਼ਕੋ ਸਿੱਖੀ ਨਾਲ ਜੁੜੋ ਸਭ ਨੂੰ ਮਿਲਦੀ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਬਾ ਕੀ ਕਹਿਣਾ ਚਾਹੋਗੇ ਅੱਜ ਐਜੀਪੀਸੀ ਵੱਲੋਂ ਕੀ ਆ ਗਿਆ ਕਿ ਅੱਜ ਅਸ਼ਟਭਾਜੀ ਨਹੀਂ ਚਲਾਈ ਜਾਵੇਗੀ ਉਹ ਸਿਰਫ ਦੀਪਵਾਲਾ ਕੀਤੀ ਜਾਵੇ ਜੀ ਐਸਜੀਪੀਸੀ ਵਾਲਿਆਂ ਨੂੰ ਜੋ ਆਪਣਾ ਫੈਸਲਾ ਕਰਦੇ ਨੇ ਉਹ ਸਹੀ ਹੋ ਸਕਦਾ ਐਸਜੀਪੀਸੀ ਵਾਲੇ ਜੋ ਕਰਦੇ ਸਹੀ ਨੇ ਬਾਕੀ ਜੋ ਉਹਨਾਂ ਦੀ ਜੋ ਉਹਨਾਂ ਦਾ ਐਕਸ਼ਨ ਹੈ ਜੋ ਉਹਨਾਂ ਦਾ ਸਹੀ ਹੈ ਉਹ ਸਹੀ ਹੋ ਸਕਦਾ ਕਿਉਂਕਿ ਅਸ਼ਟਭਾਜੀ ਤਾਂ ਨਹੀਂ ਚਲਾਈ ਜਾ ਸਕਦੀ ਕਿਉਂਕਿ ਅੱਜ ਨਾਲ ਸ਼ੀਵ ਦਾੜਾ ਵੀ ਹੈ ਸਰਵਦਾ ਰਹਿਣਾ ਇਹ ਤਾਂ ਬਸ਼ੀੜਾ ਮਾੜ ਰਹੇ ਆ ਉਹ ਤੁਣਾ ਸ਼ੀੜੜਾ ਵੀ ਆ ਤਾਂ ਕਰਕੇ ਅਸਤੋਬਾ ਜੀ ਇਹਨਾਂ ਨੇ ਮਨਾ ਕੀਤੀ ਆ ਕਾਦਰ ਸਿੰਘ ਸਾਹਿਬ ਅਜੇ ਪ੍ਰਕਾਸ਼ਪੁਰੂ ਦੇ ਮੁਕੇ ਨਤਮਸਤਕ ਹੋਏ ਕੀ ਅਰਦਾਸ ਬੇਨਤੀ ਕੀਤੀ ਸੀ ਸਾਡੇ ਅਰਦਾਸ ਬੇਨਤੀ ਇਹ ਵੀ ਸਚੇਪਾਸ਼ਾ ਸਭ ਨੂੰ ਸਮਤ ਬੱਛਣ ਤੇ ਸਚੇਪਾਸ਼ਾ ਸਭ ਦੀ ਚੜ੍ਹਦੀ ਕਲਾ ਕਰਨ ਔਰ ਅਸੀਂ ਵੀ ਅਗਮਤ ਸਦੋਂ ਆਏ ਸਚੇਪਾਸ਼ਾ ਹਾਨੂੰ ਵੀ ਅਮਰ ਦੀ ਦਾਤ ਬੱਛਣ ਇਹ ਨਹੀਂ ਆਪਣਾ ਸ਼ਕਤੀ ਹੈ ਇਹ ਦਾੜੀ ਇਹ ਪ੍ਰਕਾਸ਼ ਦਿੱਤੀ ਹੈ ਨੇਕ ਭਾਈ ਜੇ ਬਹਾਸ਼ਾ ਗਾਂ ਨੂੰ ਸਮਾਤਵਾਚ ਨੂੰ ਮਾਰਾ ਦੇ ਬਹਾਸ਼ਾ ਕਿਰਪਾ ਕਰ ਸਕਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸਦਾਨੀ ਅਮਰਤ ਕੇ ਦਾਤੇ ਜਿਨ੍ਹਾਂ ਦਾ ਆਗਮਨ ਪੁਰਬ ਹੈ ਔਰ ਮੈਂ ਸਾਰੇ ਸੰਸਾਰ ਨੂੰ ਹੱਥ ਜੋੜ ਕੇ ਵਧਾਈ ਦਿੰਨਾ ਵਾ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਗਮਨ ਪੁਰਬ ਦੇ ਆ ਕਿਉਂਕਿ ਸਤਿਗੁਰੂ ਦਸਨ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ ਨੇ ਸਾਡੇ ਉੱਤੇ ਬੜੇ ਪਰਉਪਕਾਰ ਕੀਤੇ ਨੇ ਉਹਨਾਂ ਨੇ ਸਾਰਾ ਪਰਿਵਾਰ ਸਾਡੇ ਉੱਤੇ ਵਾਰ ਦਿੱਤਾ ਔਰ ਜਿੱਥੇ ਨਾਲ ਦੀ ਨਾਲ ਇਹ ਸ਼ਹਾਦਤਾਂ ਪਰੇ ਦਿਹਾੜੇ ਵੀ ਚੱਲ ਰਹੇ ਨੇ ਇਹਨਾਂ ਦਿਨਾਂ ਵਿੱਚ ਹੀ ਸਤਿਗੁਰਾਂ ਜੀ ਦੇ ਪਿਆਰੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜ਼ਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਇਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ ਔਰ ਸਮੇਂ ਦੇ حکمرانوں ਨੂੰ ਇਹ ਦੱਸਿਆ ਸੀ ਕਿ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ ਹੁੰਦਾ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ ਉਹਨਾਂ ਦਾ ਵਿਰੋਧ ਕੇਵਲ ਤੇ ਕੇਵਲ ਜ਼ੁਲਮ ਨਾਲ ਸੀ ਔਰ ਐਸੇ ਮਹਾਨ ਗੁਰੂ ਜਿਨ੍ਹਾਂ ਨੇ ਇਤਨੀਆਂ ਬਖਸ਼ਾ ਦਿੱਤੀਆਂ ਨੇ ਸਾਡਾ ਵੀ ਫਰਜ਼ ਬਣਦਾ ਹੈ ਕਿ ਆਪਣੇ ਗੁਰੂ ਤੋਂ ਕੁਝ ਨਾ ਕੁਝ ਸਿੱਖ ਕੇ ਜੋ ਉਹਨਾਂ ਨੇ ਸਾਨੂੰ ਬਖਸ਼ਾ ਕੀਤੇ ਨੇ ਗੁਰਬਾਣੀ ਦੀ ਦਾਤ ਬਖਸ਼ੀ ਹੈ ਔਰ ਜੋ ਉਹਨਾਂ ਨੇ ਹਾਲ ਕਮਾਈ ਆਪਣੇ ਜੀਵਨ ਵਿੱਚ ਕੀਤੀ ਹੈ ਉਸ ਨੂੰ ਆਪਣੇ ਜੀਵਨ ਵਿੱਚ ਅਸੀਂ ਵੀ ਢਾਲ ਸਕੀਏ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਸਤਿਗੁਰਾਂ ਦੇ ਆਗਮਨ ਪੂਰਵ ਤੇ ਨਕਮਸਤਕ ਹੋ ਰਹੀਆਂ ਨੇ ਸਤਿਗੁਰੂ ਦੇ ਆਖਸ਼ੀਆਂ ਲੈ ਰਹੀਆਂ ਨੇ ਔਰ ਦਾਸ ਦੀ ਵੀ ਹੁਣ 9 ਤੋਂ 10 ਕੀਰਤਨ ਦੀ ਸੇਵਾ ਹੈ ਜਲੋ ਸਜਣੇ ਦੇ ਅੰਦਰ ਸਤਿਗੁਰ ਦੀ ਮਹਾਨ ਕਿਰਪਾ ਹੋ ਰਹੀ ਹੈ ਸੋ ਮੈਂ ਇਹੀ ਬੇਨਤੀ ਕਰਦਾ ਕਿ ਜਿਸ ਗੁਰੂ ਦੀ ਆਪਾਂ ਯਾਦ ਮਨਾਉਂਦੇ ਆ ਉਸ ਦੀ ਗੱਲ ਵੀ ਮੰਨਣੀ ਸਾਡਾ ਫਰਜ਼ ਬਣਦਾ ਹੈ ਕੋਸ਼ਿਸ਼ ਕਰੀਏ ਕਿ ਸਤਿਗੁਰੂ ਕਿਰਪਾ ਕਰੋ ਤੁਹਾਡਾ ਆਗਮਨ ਪੁਰਵੋ ਸੀ ਹਰ ਹਰ ਸਾਲ ਹੀ ਮਨਾਉਂਦੇ ਆ ਪਰ ਤੁਸੀਂ ਇਸ ਵਾਰ ਕਿਰਪਾ ਕਰੋ ਅਸੀਂ ਤੁਹਾਡੀਆਂ ਜੋ ਬਖਸ਼ਾਂ ਨੇ ਤੁਹਾਡੀ ਕੁਰਬਾਨੀ ਆਪਣੇ ਜੀਵਨ ਵਿੱਚ ਢਾਲ ਸਕੀਏ ਔਰ ਇਹ ਜੋ ਜੀਵਨ ਆ ਉਸ ਨੂੰ ਸੁਹੇਲਾ ਬਣਾ ਸਕੀਏ ਫਿਰ ਤੋਂ ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈਆਂ ਦਾਸ ਜੁਝਾਰ ਸਿੰਘ ਜੀ ਜੂਰੀ ਰਾਜੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਰਮਾਤਮਾ ਨੇ ਦਿੱਤਾ ਗਿਆ ਕਿ ਅੱਜ ਆਸਤਵਾਜਨੀ ਚੱਲੇਗੀ ਸਿਰਫ ਦੀਪਮਾਲਾ ਕੀ ਹਾਂਜੀ ਉਹ ਇਸ ਤਰ੍ਹਾਂ ਕਿ ਨਾਲ ਦੇ ਨਾਲ ਤੁਹਾਨੂੰ ਪਤਾ ਵੀ ਸ਼ਹੀਦੀ ਦੇ ਦਿਹਾੜੇ ਵੀ ਸਾਡੇ ਚੱਲ ਰਹੇ ਆ ਇੱਕ ਪਾਸੇ ਜਦੋਂ ਇਹ ਦਿਹਾੜੇ ਆਉਂਦੇ ਨੇ ਸਾਡਾ ਮਨ ਵੈਸੇ ਬਹੁਤ ਵਿਰਾਗ ਵਿੱਚ ਹੁੰਦਾ ਹੈ ਕਿਉਂਕਿ ਛੋਟੇ-ਛੋਟੇ ਸਹਬਜ਼ਾਦੇ ਜੋ ਇਹਨਾਂ ਦਿਨਾਂ ਵਿੱਚ ਸ਼ਹੀਦ ਹੋਏ ਸਤਿਗੁਰੂ ਜੀ ਦੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਸੰਸਾਰ 'ਚ ਪਹਿਲਾਂ ਨਹੀਂ ਸੀ ਹੋਈ ਕਿ ਕਿਸੇ ਨੇ ਇੰਨੇ ਛੋਟੇ ਬੱਚਿਆਂ ਤੇ ਇੰਨਾ ਜ਼ੁਲਮ ਕੀਤਾ ਹੋਵੇ ਪਰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੁਪੁੱਤਰ ਸਨ ਉਹਨਾਂ ਨੂੰ ਸਿੱਖਿਆ ਸੀ ਮਾਤਾ ਗੁਜਰੀ ਕੌਰ ਦੀ ਔਰ ਉਹਨਾਂ ਨੇ ਸ਼ਹਾਦਤਾਂ ਦੇ ਜੰਮ ਪੀਤੇ ਇਸ ਕਰਕੇ ਇਸਕੇ ਹੋ ਸਕਦਾ ਹੈ ਕਿ ਆਪਾਂ ਸਤਿਗੁਰਾਂ ਦੀ ਯਾਦ ਮਨਾ ਰਹੇ ਆ ਸੋ ਦੀਪਮਾਲਾ ਤੋਂ ਇਹ ਉਹਨਾਂ ਨੇ ਇਸ ਵਾਰ ਸੋਚਿਆ ਹੋਵੇਗਾ ਕਿ ਆਪਾਂ ਲੇਟ ਕਰਾਂਗੇ ਜਾਂ ਬਾਅਦ ਵਿੱਚ ਕਰਾਂਗੇ ਇਸ ਕਰਕੇ ਕਿਉਂਕਿ ਸਾਡਾ ਮਨ ਬੈਰਾਗ ਵਿੱਚ ਹੁੰਦਾ ਇਹਨਾਂ ਦਣਾ ਵਿੱਚ ਇਸ ਕਰਕੇ ਦੀਪਮਾਲਾ ਦੀ ਥੋੜੀ ਉਹਨਾਂ ਨੇ ਪਟਾਕੇ ਚਲਾਉਣ ਤੋਂ ਗੁਰਾਹੀ ਕੀਤੀ ਹੋਣੀ ਠੀਕ ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ। ਕੀ ਕਹਿਣਾ ਚਾਹੋਗੇ ਅੱਜ ਸਤਿਗੁਰਿ ਸ੍ਰੀ ਹਰਮੰਦਰ ਸਾਹਿਬ 'ਚ ਪਹੁੰਚੇ ਹੋ? ਸੱਚਖੰਡ ਹਰਮੰਦਰ ਸਾਹਿਬ ਦੇ ਵਿੱਚ ਅੱਜ ਦੋ ਦਿਹਾੜੇ ਇਕੱਠੇ ਮਨਾਏ ਜਾ ਰਹੇ ਆ ਜੀ। ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵੀ ਹੈ ਤੇ ਮਾਤਾ ਗੁਜਰਕੌਰ ਤੇ ਸਹਿਬ ਜੀ ਦਾ ਅਨੰਦ ਸ਼ੀਦੀ ਦਿਹਾੜਾ ਵੀ ਹੈ। ਤੇ ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਵੀ ਫਰਮਾਨ ਜਾਰੀ ਕੀਤਾ ਕਿ ਅੱਜ ਦੀਪਮਾਲਾ ਹੋਏਗੀ, ਅਸਵਾਜੀ ਨਹੀਂ ਚੱਲੇਗੀ। ਤੇ ਇਹਦਾ ਇਹੀ ਸੰਦਰਭ ਹੈਗਾ ਕਿ ਦੋਵੇਂ ਦਿਹਾੜੇ ਇਕੱਠੇ ਆ ਵੀ ਇੱਕ ਖੁਸ਼ੀ ਦਾ ਵੀ ਹੈ ਤੇ ਇੱਕ ਸਾਡਾ ਥੋੜਾ ਜਿਹਾ ਉਹਦਾ ਸਾਬ ਜਹਾਂ ਦੇ ਕਰਕੇ ਵੀ ਨੰ ਮੱਖਾਂ ਵੀ ਸਾਨੂੰ ਕਰਨੀਆਂ ਪੈਣਗੀਆਂ ਸੋ ਸਾਰਾ ਦਿਨ ਮੈਨੂੰ ਲੱਗਦਾ ਵੀ ਅੱਜ ਤੁਸੀਂ ਆਪਣਾ ਪਾਠ ਕਰਕੇ ਤੇ ਆਪਣੇ ਬੱਚਿਆਂ ਨੂੰ ਇਹ ਉਹਨਾਂ ਦੀਆਂ ਗਥਾਵਾਂ ਸੁਣਾਓ ਜੋ ਜੋ ਸਾਬਜਾਦਿਆਂ ਨੇ ਝੇਲਿਆ ਵਾ ਜੋ ਗੁਰੂ ਸਾਹਿਬ ਨੇ ਆਪਣੇ ਜੀਵਨ ਚ ਕੀਤਾ ਉਹ ਆਪਣੇ ਪਰਿਵਾਰ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਵੰਡ ਕੇ ਉਸ ਚੀਜ਼ ਨੂੰ ਗਾਂ ਦੇ ਗਾਂ ਸਪਰੈਡ ਕਰੋ ਉਹ ਜ਼ਿਆਦਾ ਹੋਏਗਾ ਭੀ ਧਰਮ ਦੇ ਖਾਤਰ ਜਦੋਂ ਵੀ ਤੁਹਾਨੂੰ ਕਿਤੇ ਲੋੜ ਪੈਂਦੀ ਹੈ ਤੇ ਆਪਣਾ ਤੁਸੀਂ ਉਹਨੂੰ ਨਹੀਂ ਮੂਲ ਨੂੰ ਨਹੀਂ ਭੁੱਲਣਾ ਹੁੰਦਾ ਵਿਕਣਾ ਨਹੀਂ ਹੁੰਦਾ ਕਿਸੇ ਕੌਮ ਦੇ ਅਗੇ ਭੀ ਹਾਂ ਸਾਨੂੰ ਇਸ ਤਰ੍ਹਾਂ ਲਾਲਚਾਂ ਪਿੱਛੇ ਜਾਂ ਨਿੱਕੇ ਨਿੱਕੇ ਪਿੱਛੇ ਗੁਰੂ ਸਾਹਿਬ ਦਾ ਇਹ ਹੀ ਸੰਦਰਭ ਸੀਗਾ ਸਾਰਾ ਆਪਣੇ ਜੀਵਨ ਨੂੰ ਤਨਮਨ ਨੂੰ ਕੌਮ ਦੇ ਨਾਂ ਤੇ ਜਿਹੜੀ ਸ਼ਹੀਦੀਆਂ ਕੀਤੀਆਂ ਵਾ ਉਹਨੂੰ ਸਾਨੂੰ ਆਪਣੇ ਬੱਚਿਆਂ ਦਾ ਕੋਈ ਪਹੁੰਚਣਾ ਚਾਹੀਦਾ ਤੇ ਆਉਂਦੀਆਂ ਪੀੜ੍ਹੀਆਂ ਤੱਕ ਸਾਨੂੰ ਪਹੜਾ ਦੇਣਾ ਪਾਏਗਾ ਇਸ ਸ਼ੀਧੀ ਦਿਹਾੜੇ ਨੂੰ ਤੇ ਬਰਕਾਸ਼ ਦਿਹਾੜੇ ਨੂੰ 10 ਦਿਨ ਸੀ ਕੀਤੀ ਅਰਦਾਸ ਬੇਨਤੀ ਇਹੋ ਕੀਤੀ ਵੀ ਕੌਮ ਦੀ ਚੜ੍ਹਦੀ ਕਲਾ ਰਵੇ ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਸਾਹਿਬ ਦੇ ਫਰਮਾਨ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਕਾਲ ਤੱਕ ਦਾ ਹੁਕਮ ਹੈ ਉਹਦੇ ਤੇ ਸਿਰ ਮੁੱਥੇ ਰੱਖ ਕੇ ਤੇ ਉਸੇ ਹਿਸਾਬ ਨਾਲ ਤੁਹਾਨੂੰ ਸਾਰਾ ਦਿਨ ਅੱਜ گزارਣਾ ਪਏਗਾ ਕਿਉਂਕਿ ਦੋਵੇਂ ਦਿਹਾੜੇ ਇਕੱਠੇ ਆਏ ਆ